ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਇੱਕ ਸੱਜਣ ਨੇ ਨਾ, ਕਈ ਦਿਨ ਹੋ ਗਏ, ਜਿਹੜੀ ਬੱਤੀ ਮਾਨ ਦੀ ਗੱਲ ਚੱਲ ਰਹੀ ਹੈ, ਸਮਝ ਹੀ ਗਏ ਹੋਵੋਗੇ ਤੁਸੀਂ ਬੱਤੀ ਮਾਨ ਸਾਹਿਬ ਕੌਣ ਹੈ, ਇੱਕ ਕਲਾਕਾਰ ਹੈ। ਉਹ ਕਹਿੰਦਾ ਗੋਲੀ ਜਦੋਂ ਮਾਰਦੀ ਹੈ ਤਾਂ ਇੱਕ ਗੋਲੀ ਇੱਕ ਬੰਦਾ ਮਾਰਦੀ ਹੈ, ਪਰ ਜਿਹੜਾ ਮਨੋਰੰਜਨ ਹੈ ਇਹ ਪੁਸ਼ਤਾਂ ਪੀੜ੍ਹੀਆਂ ਖਤਮ ਕਰ ਦਿੰਦਾ ਹੈ। ਅੱਗੋਂ ਸੱਜਣ ਨੇ ਸਵਾਲ ਕੀਤਾ, ਕਹਿੰਦਾ ਜੀ ਕਿਵੇਂ ਕਰਦਾ ਹੈ? ਤਾਂ ਉਹ ਕਹਿੰਦਾ ਗੱਲ ਸੁਣ ਲਓ, ਜਦੋਂ ਇੱਕ ਮੂਵਮੈਂਟ ਚੱਲੀ ਪੰਜਾਬ ਦੇ ਵਿੱਚ, ਤਾਂ ਉਹ ਮੂਵਮੈਂਟ ਨੂੰ ਮੋੜਨ ਵਾਸਤੇ ਐਡਮਿਨਿਸਟ੍ਰੇਸ਼ਨ ਨੇ, ਏਜੰਸੀਜ਼ ਨੇ, ਵੱਡੇ ਜਿਹੜੇ ਜਿਨ੍ਹਾਂ ਦੇ ਦਿਮਾਗ ਹੈ, ਉਹਨਾਂ ਨੇ ਕੀ ਕੰਮ ਕਰਿਆ ਕਿ ਬੱਤੀ ਮਾਨ ਵਰਗੇ ਕਲਾਕਾਰਾਂ ਨੂੰ ਸਾਹਮਣੇ ਲਿਆਂਦਾ ਕਿ ਤੁਸੀਂ ਯੂਥ ਨੂੰ ਕਿਵੇਂ ਨਾ ਕਿਵੇਂ ਕਰਕੇ ਇਹਨਾਂ ਗੱਲਾਂ ਤੋਂ ਪਾਸਾ ਵਟਾ ਕੇ ਤੇ ਉਹਨਾਂ ਨੂੰ ਇੱਕ ਐਵੇਂ ਦਾ ਡੁਪਲੀਕੇਟ ਜਿਹਾ ਮਨੋਰੰਜਨ ਦਾ ਸਾਧਨ ਦੇ ਕੇ ਵਾਪਸ ਮੋੜੋ। ਯੂਥ ਉਮਰ ਐਸੀ ਹੁੰਦੀ ਹੈ ਮਿੱਤਰੋ, 15, 16, 17, 20 ਸਾਲ ਦੀ, 25 ਸਾਲ ਤੱਕ। ਜਦੋਂ ਬੰਦਾ ਜਿਹੜਾ ਕੁਛ ਉਹਨਾਂ ਨੂੰ ਪਰੋਸ ਕੇ ਦੇਤਾ, ਜਿਵੇਂ ਹੁਣ ਰੀਲਾਂ 'ਚ ਪਰੋਸਿਆ ਜਾ ਰਿਹਾ ਹੈ, ਜਾਂ ਪਿੱਛੇ ਜਿਹੇ ਆਈਲੈਟਸ ਕੇਂਦਰ ਕਿੰਨੇ ਬਣ ਗਏ ਤੇ ਕਿੰਨੇ ਲੋਕਾਂ ਨੇ ਘਰ ਬਾਰ ਵੇਚ ਕੇ, ਕਿਸੇ ਨੇ ਗੜ੍ਹਿਆਂ ਵਾਲਾ ਥਾਂ ਵੇਚ ਕੇ, ਕਿਸੇ ਨੇ ਗਹਿਣੇ ਗੱਟੇ ਗਹਿਣੇ ਰੱਖ ਕੇ, ਜਿਉਂ ਚੱਕਿਆ ਬੂਥੜ ਤੇ ਬਾਹਰ ਵੱਜੇ ਬਿਨਾਂ ਗੱਲ ਤੋਂ, ਕੋਈ ਕੰਮ ਨਹੀਂ ਸੀ। ਜਿਹੜੇ ਅੱਜ ਇੱਕ ਯਾਰ ਬੰਦਾ ਇੱਥੇ ਮੁਕਤਸਰ ਤੋਂ ਬਠਿੰਡਾ ਰੋਡ ਤੇ ਆਂਡੇ ਵੇਚਦਾ ਕਿਸੇ ਦੇ, ਤੇ ਜਿਹਦੇ ਉਹ ਵੇਚਦਾ, ਉਹ ਬੰਦਾ ਉਹਨੂੰ 300 ਰੁਪਈਆ ਦਿਹਾੜੀ ਦਿੰਦਾ, ਮਤਲਬ 9000 ਰੁਪਈਆ ਮਹੀਨੇ ਦਾ। 12 ਨੌ 81,000 ਰੁਪਈਆ ਹੋ ਗਿਆ ਸਾਲ ਦਾ ਮਿੱਤਰੋ। ਤੇ ਜਿਹੜੇ ਨੇ ਉਹਦਾ ਅੱਡਾ ਲਾ ਕੇ ਦਿੱਤਾ, ਉਹਨੂੰ ਵੀ ਕੁਝ ਬਚਦਾ ਹੀ ਹੋਊ, 200-400। ਕੰਮ ਕਰਨ ਵਾਲੇ ਵਾਸਤੇ ਕੋਈ ਘਾਟਾ ਨਹੀਂ। ਜਵਾਨੀ ਕੰਮ ਵੱਲ ਮੁੜ ਪਈ, ਇਹ ਖੁਸ਼ੀ ਦੀ ਗੱਲ ਹੈ। ਜਵਾਨੀ ਗਰਾਊਂਡਾਂ ਵੱਲ ਮੁੜ ਪਈ, ਇਹ ਵੀ ਖੁਸ਼ੀ ਦੀ ਗੱਲ ਹੈ। ਨਹੀਂ ਤਾਂ ਮਨੋਰੰਜਨ ਵਾਲਿਆਂ ਨੇ ਰੀਲਾਂ ਪਰੋਸ ਕੇ ਗੰਦ ਸਾਰਾ ਦਿਨ। ਕਹਿੰਦੇ ਆ ਕਿ ਤੁਹਾਨੂੰ ਨਾ एक नौजवान हर गली कूचे में बेरोज़गार और फ़ोन चलाता हुआ नज़र आएगा। ਉਹ ਗੱਲ ਹੋ ਗਈ ਮਿੱਤਰੋ, ਬੇਰੁਜ਼ਗਾਰੀ ਸਿਰ ਚੜ੍ਹ ਕੇ ਬੋਲ ਰਹੀ ਹੈ। ਬੇਰੁਜ਼ਗਾਰੀ ਦੇ ਓਹਲੇ ਹੀ ਛਿਪਿਆ ਹੋਇਆ ਨਸ਼ਾ, ਜਿਹੜਾ ਕਹਿੰਦੇ ਪੰਜਾਬ 'ਚ ਨਸ਼ਾ ਬਹੁਤ ਹੈ। ਹੁਣ ਹਰਿਆਣੇ ਵਾਲੇ ਚੀਕੀ ਜਾਂਦੇ ਹੈ, ਉਹ ਆਂਹਦੇ ਸਾਡੇ ਬੜਾ ਹੈ। ਜਿਹੜੇ ਰਾਜਸਥਾਨ ਦੇ ਜ਼ਿਲ੍ਹੇ ਲੱਗਦੇ ਆ ਨਾਲ, ਉਹ ਕਹਿੰਦੇ ਸਾਡੇ ਬਹੁਤ ਹੈ, ਸਾਨੂੰ ਤੇਲ ਦੇ ਤਾ। ਪਰ ਜਿਹੜਾ ਮਨੋਰੰਜਨ ਬੱਤੀ ਮਾਨ ਵਰਗਿਆਂ ਨੇ, ਉਹਨਾਂ ਦੀ ਨਾਲ ਮਾਤਾ ਬੈਠੀ ਆ, ਉਹਦੇ ਗਲ 'ਚ ਉਹ ਪਾਇਆ ਹੋਇਆ ਹੈ। ਸਮਝ ਗਏ ਨਾ? ਅੱਛਾ, ਹਮੇਸ਼ਾ ਸਿਗਰਟਾਂ ਪੀਣ ਵਾਲਿਆਂ ਨੂੰ ਪ੍ਰਮੋਟ ਕੀਤਾ, ਫਲਾਨੇ ਆ ਗਏ ਜੀ, ਆਹ ਆ ਗਏ ਜੀ। ਜੇ ਕਿਸੇ ਡੇਰਾਵਾਦ ਕੋਲੇ ਜਾ ਵੜੇ, ਉਹਨੂੰ ਪ੍ਰਮੋਟ ਕਰਤਾ, ਉਹਦੀਆਂ ਬਣਾ ਕੇ ਚਾਰ ਲਾਈਨਾਂ ਉਹ ਨੱਪਤੀਆਂ ਤੇ ਲੋਕ ਅੱਗੇ ਪਾਗਲ ਹੋ ਕੇ ਨੱਚੀ ਗਏ। ਉਹਨਾਂ ਤੇ 10-20% ਤਾਂ ਦੋਸਤੋ ਅਸਰ ਹੁੰਦਾ ਹੀ ਹੁੰਦਾ ਨਾ। ਇਸ ਤਰ੍ਹਾਂ ਉਹ ਸਿਆਣੇ ਬੰਦੇ ਦੀ ਸਿਆਣੀ ਗੱਲ ਤੁਹਾਡੇ ਵਰਗੇ ਦੀ ਮੇਰੇ ਬੜੀ ਜਚੀ। ਉਹ ਕਹਿੰਦਾ ਗੋਲੀ ਇੱਕ ਬੰਦਾ ਮਾਰਦੀ ਹੈ ਤੇ ਮਨੋਰੰਜਨ ਤੁਹਾਡੀਆਂ ਪੁਸ਼ਤਾਂ ਤਬਾਹ ਕਰ ਦਿੰਦਾ। ਜਿਵੇਂ ਕਹਿੰਦੇ ਦਿਲਜੀਤ ਦੋਸਾਂਝ ਵਰਗਿਆਂ ਨੇ ਕਦੇ ਲੱਕ ਨਹੀਂ ਮਿਣੇ ਤੇ ਸਭ ਤੋਂ ਅੱਜ ਟੌਪ ਤੇ, ਤੇ ਪੱਗ ਦੀ ਸ਼ਾਨ ਵਧਾ ਰਿਹਾ ਹੈ। ਸਿੱਧੂ ਮੂਸੇਵਾਲਾ ਟੌਪ ਤੇ ਪੱਗ ਲੈ ਕੇ ਗਿਆ। ਉਹ ਵੇਖ ਲਓ ਯਾਰ, ਆਪਾਂ ਉਹਦੀ ਗੱਲ ਕਰ ਲੈਂਦੇ ਹਾਂ। 2017-18 ਚ ਮੁੰਡਾ ਮਾਰਕੀਟ 'ਚ ਆਉਂਦਾ ਹੈ। 5 ਸਾਲਾਂ 'ਚ ਯਾਰ ਉੱਥੋਂ ਤੱਕ ਗਿਆ ਜਿੱਥੋਂ ਤੱਕ ਕੋਈ ਜਾ ਨਹੀਂ ਸਕਦਾ। ਇੱਕ 6-7 ਕਿੱਲਿਆਂ ਵਾਲੇ ਦੇ ਘਰੋਂ ਉੱਠ ਕੇ, ਉਹਦੀ ਮਾਂ ਪ੍ਰਾਈਵੇਟ ਸਕੂਲ 'ਚ ਨੌਕਰੀ ਕਰਦੀ ਹੈ। ਸਿੱਧੂ ਮੂਸੇਵਾਲੇ ਦਾ ਪਿਓ ਬਲਕੌਰ ਸਿੰਘ ਵਿਚਾਰਾ ਮਾਰਕੀਟ ਕਮੇਟੀ 'ਚ ਕਿ ਪਤਾ ਨਹੀਂ ਕਿਵੇਂ ਜੇ ਮਾਨਸਾ, ਮਤਲਬ ਛੋਟੀ ਮੋਟੀ ਜਿਹੀ ਨੌਕਰੀ ਕਰਦਾ ਸੀ, ਹੈਂ। ਤੇ ਮੁੰਡੇ ਨੇ ਕਿੱਥੋਂ ਤੱਕ ਆਪਣਾ ਨਾਂ ਬਣਾਇਆ, ਪੰਜਾਬ ਦਾ ਬਣਾਇਆ। ਉਹਦੀ ਜਿਹੜੇ ਬੰਦੇ ਨੂੰ ਬਾਹਰ ਦੀ ਪਰਮਾਨੈਂਟ ਉਹਨੂੰ ਮਤਲਬ ਰੈਜ਼ੀਡੈਂਸ, PR ਮਿਲ ਗਈ, ਕਿੰਨੇ ਦੇਸ਼ਾਂ ਦੀ PR ਛੱਡ ਕੇ ਉਹਨੇ ਪਿੰਡ 'ਚ, ਤੇ ਪਿੰਡ ਵੀ ਮੂਸੇ ਵਰਗਾ ਬੈਕਵਰਡ ਪਿੰਡ ਜਿੱਥੇ ਕੋਈ ਬੱਸ ਵੀ ਨਹੀਂ ਜਾਂਦੀ ਸੀ, ਉਹਨੂੰ ਚਮਕਾ ਤਾ ਤੇ ਨਾਂ ਲਾਇਆ ਨਾਲ ਸਿੱਧੂ ਮੂਸੇਵਾਲਾ। ਪਰ ਜਦੋਂ ਬੰਦਾ ਵਧੀਆ ਗਾਉਣ ਲੱਗਦਾ ਹੈ, ਪੰਥ ਦੇ ਲੋਕਾਂ ਦੇ ਹੱਕ ਦਾ ਗਾਉਂਦਾ ਹੈ, ਕਰੋਨਾ ਵੇਲੇ ਵੇਖ ਲਓ, ਉਹਦੇ ਤੋਂ ਗਵਾ ਕੇ ਤੇ ਵੱਡੇ ਵੱਡੇ ਐਡਮਿਨਿਸਟ੍ਰੇਸ਼ਨਾਂ ਨੇ ਉਹਨਾਂ ਨੂੰ ਟਵੀਟ ਕੀਤਾ ਉਹਨਾਂ ਦੇ ਗਾਣੇ ਨੂੰ, ਤੇ ਕਿਵੇਂ ਉਹਨਾਂ ਤੋਂ ਫਾਇਰਿੰਗ ਰੇਂਜ ਦੇ ਵਿੱਚ ਫਾਇਰਿੰਗ ਕਰਵਾ ਕੇ, ਉਹਨਾਂ ਦੀ ਵੀਡੀਓ ਬਣਾ ਕੇ, ਕੇਸ 'ਚ ਉਲਝਾ ਕੇ, ਕਿਉਂਕਿ ਨਵਾਂ ਮੁੰਡਾ ਸੀ, ਗੱਲ ਫਿਰ ਉੱਥੇ ਆ ਗਈ।
ਐਸਾ ਉਲਝਿਆ, ਉਹਨੂੰ ਪਾਰਟੀ ਜੁਆਇਨ ਕਰਾਤੀ, ਇਲੈਕਸ਼ਨ ਲੜਾਤਾ ਤੇ ਅਖੀਰ ਨੂੰ ਵਿਚਾਰਾ ਰੱਬ ਨੂੰ ਪਿਆਰਾ ਹੋ ਗਿਆ। ਕੰਮ ਕਰਨ ਵਾਲਾ ਹੋਵੇ, ਕੰਮ ਇਨਸਾਨ ਦਾ ਕਰਮ ਹੈ, ਪਰ ਮਨੋਰੰਜਨ ਵਰਗੇ ਸਾਧਨ ਛੱਡ ਕੇ ਆਪਦੀ ਰੋਟੀ ਦੇ ਸਿਰੇ ਹੋਵੋ ਤੇ ਕੰਮ ਕਰਨਾ ਇਨਸਾਨ ਦਾ ਕਰਮ ਹੈ ਮਿੱਤਰੋ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।